ਆਪਾਂ ਅੱਜ ਦੇ ਵਿਚਾਰ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਕ 438 ਤੇ ਸੁਭਾਈਮਾਨ ਪਹਿਲੇ ਪਾਤਸ਼ਾਹ ਜੀ ਦੀ ਬਾਣੀ ਦਾ ਵਿਚਾਰ ਕਰਦੇ ਹਾਂ, ਜੋ ਕਿ ਛੰਤ ਰੂਪ ਵਿੱਚ ਹੈ। ਪਹਿਲਾਂ ਮੂਲ ਮੰਤਰ ਦਾ ਸੂਖਮ ਰੂਪ ਆਇਆ ਹੈ। ਏਕ ਓੰਕਾਰ ਸਤਿਗੁਰ ਪ੍ਰਸਾਦ। ਇੱਕੋ ਹੀ ਹੈ, ਨਿਰਗੁਣ ਸਰਗੁਣ ਸਰੂਪ ਇੱਕੋ ਹੀ ਹੈ। ਇੱਕ ਵਿੱਚ ਹੀ ਬਣੇ ਆਂ, ਇੱਕ ਵਿੱਚ ਹੀ ਰਹਿ ਰਹੇ ਹਾਂ, ਇੱਕ ਵਿੱਚ ਹੀ ਸਮਾਪਤ ਹੋ ਜਾਵਾਂਗੇ। ਇੱਕ ਪੂਰਨ ਹੈ, ਸ਼ਕਤੀ ਹੈ, ਪਰਮ ਸ਼ਕਤੀ ਹੈ, ਪਰਮ ਆਤਮਾ ਹੈ। ਗੱਲ ਦੀ ਸਮਝ ਕਿੱਥੋਂ ਪਏਗੀ? ਇਹ ਲਗਾਤਾਰ ਪ੍ਰੋਸੈਸ ਚੱਲ ਰਿਹਾ ਹੈ। ਇਹਦੀ ਸਮਝ ਕਿੱਥੋਂ ਪਏਗੀ? ਸਤਿਗੁਰ ਪ੍ਰਸਾਦ, ਪੂਰੇ ਗੁਰੂ ਦੇ ਗਿਆਨ ਨਾਲ। ਸੋ ਪੂਰਾ ਗੁਰੂ ਸ਼ਬਦ ਗੁਰੂ, ਤੇ ਸ਼ਬਦ ਗੁਰੂ ਜੀ ਦੇ ਗਿਆਨ ਨੂੰ ਆਪਾਂ ਲੈਣਾ ਕਰੀਏ, ਸਮਝਣਾ ਕਰੀਏ, ਵਿਚਾਰਨਾ ਕਰੀਏ, ਆਪਣੇ ਜੀਵਨ ਵਿੱਚ ਲਾਗੂ ਕਰੀਏ। ਆਸਾ ਮਹੱਲਾ ਪਹਿਲਾ, ਛੰਤ ਘਰ ਤੀਜਾ। ਇਸ ਸ਼ਬਦ ਵਿੱਚ ਗੁਰੂ ਜੀ ਨੇ ਮਨ ਨੂੰ ਸੰਬੋਧਨ ਹੁੰਦੇ ਹੈ ਤੇ ਮਨ ਨੂੰ ਚਾਰ ਤਰ੍ਹਾਂ ਦੇ ਉਦਾਹਰਨ ਦੇ ਕੇ ਸਮਝਾਉਣਗੇ। ਪਹਿਲਾ ਉਦਾਹਰਨ ਮਿਰਗ ਦਾ, ਹਿਰਨ ਦਾ। ਜਿਸ ਤਰ੍ਹਾਂ ਹਿਰਨ ਕਿਸੇ ਚੰਗੀ ਹਰੇਵਾਈ ਮਿਲ ਜਾਏ ਤੇ ਉੱਥੇ ਮਸਤ ਹੋ ਜਾਂਦਾ ਖਾਣ ਵਿੱਚ, ਇਹ ਖਿਆਲ ਹੀ ਭੁੱਲ ਜਾਂਦਾ ਹੈ ਕਿ ਸ਼ਿਕਾਰੀ ਮੈਨੂੰ ਘੇਰ ਸਕਦਾ ਹੈ। ਗੁਰੂ ਜੀ ਕਹਿੰਦੇ ਐ, ਮਨਾ ਤੂੰ ਵੀ ਇਸ ਕਾਲੇ ਹਿਰਨ ਵਰਗਾ ਹੋਇਆ ਹੈ ਤੇ ਇਸ ਦੁਨੀਆ ਦੀ ਬਾੜੀ ਵਿੱਚ ਮਸਤ ਹੋ ਰਿਹਾ ਹੈ, ਕਿਉਂਕਿ ਮਾਇਆ ਦੇ ਮਿੱਠੇ ਰਸ ਨੇ, ਇਹਨਾਂ ਵਿੱਚ ਮਸਤ ਹੋ ਰਿਹਾ ਹੈ ਤੇ ਤੈਨੂੰ ਉਹ ਚੀਜ਼ ਯਾਦ ਨਹੀਂ ਜੋ ਤੇਰੇ ਉੱਤੇ ਖੜੀ ਹੈ। ਸੋ ਕਿਸ ਤਰ੍ਹਾਂ ਗੁਰੂ ਜੀ ਸਾਨੂੰ ਸਮਝਾਉਂਦੇ ਆ, ਇਸ ਮਨ ਨਾਲ ਸੰਬੋਧਨ ਹੁੰਦੇ ਆ। ਮਨ ਨੂੰ ਪਹਿਲਾਂ ਕਹਿੰਦੇ ਆ, ਤੂੰ ਕਾਲਾ ਹਿਰਨ ਹੈ। ਤੂੰ ਸੁਣ ਹਿਰਣਾ ਕਾ ਹਰਣਾ ਕਾਲਿਆ, ਕੀ ਬਾੜੀਐ ਰਾਤਾ ਰਾਮ। ਐ ਕਾਲੇ ਹਿਰਨ ਰੂਪੀ ਮਨ, ਐ ਮਨਾ, ਜਿਵੇਂ ਕਾਲਾ ਹਿਰਨ ਹਰੇਵਾਈ ਵਿੱਚ ਮਸਤ ਹੋ ਜਾਂਦਾ, ਪਰ ਉਸ ਨੂੰ ਸ਼ਿਕਾਰੀ ਨਹੀਂ ਚੇਤੇ ਵਿੱਚ ਰਹਿੰਦਾ, ਇਸ ਤਰ੍ਹਾਂ ਹੀ ਤੂੰ ਵੀ ਇਸ ਦੁਨੀਆ ਦੇ ਰਸਾਂ ਵਿੱਚ, ਫਲਵਾੜੀ ਵਿੱਚ ਮਸਤ ਹੋ ਰਿਹਾ ਹੈ ਤੇ ਪਰ ਇਹ ਜਿਹੜੇ ਫਲ ਨੇ ਇਸ ਬਾਹਰੀ ਰਸਾਂ ਦੇ, ਇਹ ਮਿੱਠੇ ਨਹੀਂ ਹਨ, ਥੋੜਾ ਚਿਰ ਮਿੱਠੇ ਨੇ। ਵੇਖ ਫਲ ਮੀਠਾ ਚਾਰ ਦਿਨ, ਫਿਰ ਹੋਵੈ ਤਾਤਾ ਰਾਮ। ਇਹ ਦੁਨੀਆ ਦੀਆਂ ਜਿਹੜੀਆਂ ਰਸ ਨੇ ਨਾ, ਦੁਨਿਆਵੀ ਰਸ, ਇਹ ਲੱਗਦੇ ਤਾਂ ਮਿੱਠੇ ਹੈ, ਪਰ ਹੈ ਜ਼ਹਿਰੀ।
ਤੇ 4 ਕੁ ਦਿਨਾਂ ਵਾਸਤੇ ਚੰਗੇ ਲੱਗਦੇ ਐ, ਤੇ ਫਿਰ ਕੀ ਹੁੰਦੇ ਐ? ਗਰਮ, ਯਾਨੀ ਦੁਖਦਾਈ। ਦੇਖੋ, ਹੁਣ ਆਪਾਂ ਜਿੰਨੇ ਵੀ ਸੁੱਖ ਕਰਦੇ ਹਾਂ, ਓਨੇ ਦੁੱਖ ਨਾਲ ਹੁੰਦੇ ਆ ਉਹਦੇ। ਜਿੰਨਾ ਅਸੀਂ ਰਸ ਮਾਣਨ ਦੀ ਕੋਸ਼ਿਸ਼ ਕਰਦੇ ਹਾਂ, ਹੁਣ ਮਿੱਠਾ ਸਾਨੂੰ ਸਭ ਤੋਂ ਪਿਆਰਾ ਹੈ, ਤੇ ਹੁਣ ਡਾਕਟਰ ਕੀ ਕਹਿ ਰਹੇ ਆ? ਮਿੱਠਾ ਬੰਦ ਕਰੋ, ਤਾਤਾ ਹੋ ਗਿਆ ਨਾ ਇਹ। ਫਿਰ ਹੋਏ ਤਾਤਾ ਖਰਾ ਮਾਤਾ ਨਾਮ ਬਿਨ ਪਰਤਾਪੈ। ਕਿਉਂਕਿ ਤੂੰ ਮਾਲਕ ਦੀ ਹੋਂਦ ਨੂੰ ਮੰਨਦਾ ਨਹੀਂ, ਉਹਦੇ ਹੁਕਮ ਦੇ ਮੁਤਾਬਕ ਤੁਰਦਾ ਨਹੀਂ। ਉਹਦਾ ਹੁਕਮ ਕੀ ਹੈ? ਸਬਰ, ਸੰਤੋਖ, ਦਇਆ ਤੇ ਧਰਮ। ਜੇ ਤੂੰ ਹਰ ਚੀਜ਼ ਨੂੰ ਸਬਰ ਵਿੱਚ ਵਰਤੇ, ਸਬਰ ਵਿੱਚ ਖਾਵੇਂ, ਤੇ ਫਿਰ ਬਿਮਾਰੀਆਂ ਕਿਉਂ ਆਉਣ? ਕਿਉਂਕਿ ਤੂੰ ਮਾਲਕ ਨੂੰ ਭੁੱਲਿਆ ਹੋਇਆ ਹੈ, ਪਰ ਉਹਦਾ ਪ੍ਰਭਾਵ ਨਹੀਂ, ਉਹਦੇ ਕਰਕੇ ਇਹ ਮਾੜੇ ਪ੍ਰਭਾਵ ਤੇਰੇ ਅੰਦਰ ਪਏ ਹੈ। ਫਿਰ ਹੋਏ ਤਾਤਾ, ਇਹ ਜਿਹੜਾ ਤੂੰ ਵਿਖਿਆ ਫਲ ਖਾ ਰਿਹਾ ਹੈ, ਇਹ ਫਿਰ ਤੈਨੂੰ ਦੁੱਖ ਦਿੰਦਾ ਹੈ। ਪਰ ਤੂੰ ਫਿਰ ਵੀ ਖਰਾ ਮਾਤਾ, ਪਰ ਤੂੰ ਫਿਰ ਵੀ ਇਹਦੇ ਵਿੱਚ ਮਸਤ ਹੈ। ਦੇਖੋ, ਗੁਰੂ ਜੀ ਸਾਨੂੰ ਬਾਣੀ ਵਿੱਚ ਨਾ ਜੀਵਨ ਜਾਚ ਦੱਸ ਰਿਹਾ ਹੈ, ਇੱਕ ਜੀਵਨ ਜਿਉਣ ਦਾ ਇੱਕ ਖਾਸ ਤਰੀਕਾ ਹੈ ਗੁਰੂ ਸਾਹਿਬ ਜੀ ਦੱਸ ਰਹੇ ਜਿਹੜਾ ਸਾਨੂੰ, ਤੇ ਉਹਦੇ ਵਿੱਚ ਪਰਮਾਤਮਾ ਦੀ ਯਾਦ ਜ਼ਰੂਰੀ ਹੈ।
ਉਹ ਜੀਵ ਸਾਇਰ ਦੇ ਲਹਿਰੀ ਬਿਜਲ ਜਿਵੇਂ ਚਮਕੈ।
ਇੱਥੇ ਗੁਰੂ ਜੀ ਨੇ ਦੋ ਉਦਾਹਰਨ ਦਿੱਤੇ ਹੈ, ਇੱਕ ਤੇ ਸਮੁੰਦਰ ਦੀ ਲਹਿਰ ਦਾ, ਇੱਕ ਬਿਜਲੀ ਦੀ ਚਮਕ ਦਾ।
ਉਹ ਜੀਵ,
ਮਤਲਬ ਇਹ ਸੰਸਾਰਕ ਜਿਹੜੇ ਮਿੱਠੇ ਰਸ ਨੇ ਨਾ, ਜਿਹੜੇ ਬਾਅਦ ਵਿੱਚ ਕੌੜੇ ਹੋ ਜਾਂਦੇ ਆ, ਤੱਤੇ ਹੋ ਜਾਂਦੇ ਆ, ਦੁਖਦਾਈ ਹੋ ਜਾਂਦੇ ਆ। ਇਹ ਗੁਰੂ ਜੀ ਇਸ ਤਰ੍ਹਾਂ ਹੈ ਕਿ ਗੁਰੂ ਜੀ ਕਹਿੰਦੇ ਜਿਵੇਂ ਸਮੁੰਦਰ ਦੀ ਲਹਿਰ ਹੋਵੇ, ਸਮੁੰਦਰ ਦੀ ਲਹਿਰ ਉੱਪਰ ਨੂੰ ਆਉਂਦੀ ਹੈ ਤੇ ਫਿਰ ਸਮਾਪਤ ਹੋ ਜਾਂਦੀ ਹੈ। ਬਿਜਲ ਜਿਵੇਂ ਚਮਕੈ, ਜਿਵੇਂ ਬਿਜਲੀ ਦਾ ਲਿਸ਼ਕਾਰਾ ਮਾਰਦਾ, ਇੱਕ ਵਾਰ ਤੇ ਰੋਸ਼ਨੀ ਹੋ ਜਾਂਦੀ ਹੈ, ਪਰ ਬਾਅਦ ਚ ਹਨੇਰਾ ਬਹੁਤ ਭੈੜਾ ਹੁੰਦਾ ਹੈ, ਫਿਰ ਕੁਝ ਨਹੀਂ ਦਿਖਦਾ। ਦੇਖੋ, ਜੋ ਆਪਾਂ ਜੀਵਨ ਜਿਉ ਰਹੇ ਹਾਂ ਨਾ, ਨਿਤ ਦਾ ਆਪਣਾ ਜਿਹੜਾ ਜੀਵਨ ਹੈ, ਉਹਦੇ ਵਿੱਚੋਂ ਹੀ ਗੁਰੂ ਜੀ ਬਾਣੀ ਲਿਖ ਰਹੇ ਹੈ, ਉਹਦੇ ਵਿੱਚੋਂ ਹੀ ਸਾਨੂੰ ਸਭ ਕੁਝ ਸਮਝਾਈ ਜਾ ਰਿਹਾ ਹੈ, ਬਸ਼ਰਤੇ ਕਿ ਅਸੀਂ ਮਾਲਕ ਦੇ ਹੁਕਮ ਨੂੰ ਸਮਝਣਾ ਕਰੀਏ ਤੇ ਗੁਰੂ ਦੇ ਸ਼ਬਦ ਨਾਲ ਜੁੜੀਏ।
ਉਹ ਜੀਵ ਸਾਇਰ ਦੇ ਲਹਿਰੀ,
ਜਿਵੇਂ ਸਮੁੰਦਰ ਵਿੱਚ ਲਹਿਰ ਉੱਠਦੀ ਹੈ, ਬਿਜਲ ਜਿਵੇਂ ਚਮਕੈ, ਜਿਵੇਂ ਬਿਜਲੀ ਇੱਕ ਵਾਰਾਂ ਲਿਸ਼ਕ ਮਾਰਦੀ ਹੈ, ਇਸ ਤਰ੍ਹਾਂ ਇਹ ਵਿਖੇ ਫਲ ਨੇ ਜਿਹੜੇ ਮਿੱਠੇ ਨੇ, ਪਰ ਬਾਅਦ ਵਿੱਚ ਹਨੇਰਾ ਕਰ ਦਿੰਦੇ ਆ, ਬਾਅਦ ਵਿੱਚ ਤੱਤੇ ਹੋ ਜਾਂਦੇ ਆ, ਬਾਅਦ ਵਿੱਚ ਦੁਖਦਾਈ ਹੋ ਜਾਂਦੇ ਆ। ਫਿਰ ਗੁਰੂ ਜੀ ਬਚੀਏ ਕਿਵੇਂ? ਸਵਾਲ ਪੈਦਾ ਕਰੋ ਨਾ ਆਪਣੇ ਅੰਦਰ, ਇਹਨਾਂ ਮਿੱਠੇ ਰਸਾਂ ਦੇ ਵਿੱਚੋਂ ਗੁਰੂ ਜੀ ਫਿਰ ਬਚੀਏ ਕਿਵੇਂ? ਗੁਰੂ ਜੀ ਕਹਿੰਦੇ,
ਹਰ ਬਾਝ ਰਾਖਾ ਕੋਈ ਨਹੀਂ, ਸੋਏ ਤੁਝੇ ਵਿਸਾਰਿਆ।
ਇਹ ਵਿਖੇ ਫਲਾਂ ਤੋਂ, ਇਹਨਾਂ ਦੇ ਦੁੱਖਾਂ ਤੋਂ ਤੈਨੂੰ ਬਚਾ ਸਕਦਾ ਸੀ ਕੇਵਲ ਤੇ ਕੇਵਲ ਪਰਮਾਤਮਾ, ਉਹ ਤੋਂ ਬਿਨਾਂ ਕੋਈ ਰਾਖਾ ਨਹੀਂ। ਦੇਖੋ ਨਾ, ਜਦੋਂ ਬੰਦੇ ਦੇ ਰੱਬ ਯਾਦ ਹੈ, ਗਲਤ ਕਰੇਗਾ ਨਹੀਂ, ਸੱਚਾ ਸੁੱਚਾ ਜੀਵਨ ਹੋਏਗਾ ਉਹਦਾ, ਗਲਤ ਪਾਸੇ ਜਾਏਗਾ ਹੀ ਨਹੀਂ, ਗਲਤ ਸੋਚ ਹੀ ਨਹੀਂ ਰੱਖੇਗਾ ਮਨ ਵਿੱਚ। ਸੋਏ ਤੁਝੇ ਵਿਸਾਰਿਆ, ਪਰ ਉਹਨੂੰ ਤੂੰ ਭੁੱਲਿਆ ਬੈਠਾ। ਜਿਹੜੇ ਨੇ ਤੇਰੀ ਰਾਖੀ ਕਰਨੀ ਹੈ ਉਹਨੂੰ ਤੂੰ ਭੁੱਲ ਚੁੱਕਿਆ ਹੈ, ਇਸ ਕਰਕੇ ਤੂੰ ਮਾਰ ਖਾ ਗਿਆ।
ਸੱਚ ਕਹੈ ਨਾਨਕ ਚੇਤ ਰੇ ਮਨ, ਮਰੇ ਹਰਣਾ ਕਾਲਿਆ।
ਛੰਤ ਵਿੱਚ ਪੰਕਤੀ ਦੁਬਾਰੇ ਆਉਂਦੀ ਹੈ ਫਿਰ ਲਾਸਟ ਬੰਦ ਦੇ, ਸੱਚ ਕਹੈ ਨਾਨਕ। ਨਾਨਕ ਜੀ ਕਹਿੰਦੇ ਮੈਂ ਸੱਚ ਆਖ ਰਿਹਾ, ਚੇਤ ਰੇ ਮਨ। ਗੁਰੂ ਜੀ ਨੇ ਦੱਸਿਆ ਨਾ ਵੀ ਜਿਹੜੇ ਨੇ ਤੇਰੀ ਰਾਖੀ ਕਰਨੀ ਹੈ ਇਹਨਾਂ ਵਿਖੇ ਫਲਾਂ ਤੋਂ, ਉਹਨੂੰ ਤੂੰ ਭੁੱਲਿਆ ਬੈਠਾ ਹੈ, ਉਹਨੂੰ ਚੇਤੇ ਕਰ। ਫਿਰ ਗੁਰੂ ਜੀ ਕਹਿੰਦੇ ਨਹੀਂ ਤੇ ਫਿਰ ਵਿਕਾਰਾਂ ਵਿੱਚ ਡੁੱਬ ਕੇ ਮਰ ਜਾਏਗਾ।
ਮਰੇ ਹਰਣਾ ਕਾਲਿਆ।
ਕਾਲੇ ਹਿਰਨ ਨਾਲ ਗੁਰੂ ਜੀ ਨੇ ਮਨ ਨੂੰ ਦੀ ਸੰਬੋਧਨ ਦਿੱਤੀ ਹੈ, ਉਪਮਾ ਦਿੱਤੀ ਹੈ ਕਿ ਜਿਵੇਂ ਕਾਲਾ ਹਿਰਨ ਹਰੇਵਾਈ 'ਚ ਮਸਤ ਹੋ ਜਾਂਦਾ ਹੈ ਤੇ ਪਰ ਉਹਨੂੰ ਇਹ ਨਹੀਂ ਪਤਾ ਕਿ ਸ਼ਿਕਾਰੀ ਮੈਨੂੰ ਘੇਰ ਸਕਦਾ। ਇਹ ਬੰਦਾ ਮਾਇਆ ਦੇ ਵਿਖੇ ਰਸ ਵਿੱਚ ਜੁੜ ਕੇ ਐਸਾ ਉਲਝਦਾ ਹੈ ਕਿ ਉਹਨੂੰ ਆਤਮਿਕ ਮੌਤ ਆ ਸੇੜਦੀ ਹੈ। ਦੂਜੀ ਮੌਤ ਦੀ ਗੱਲ ਨਹੀਂ ਕਰ ਰਹੇ ਗੁਰੂ ਜੀ, ਕਿਉਂਕਿ ਜਮ ਘੇਰਦੇ ਆ ਨਾ, ਜਮ ਸ਼ਿਕਾਰੀ ਹੈ। ਜਮ ਕਿਹੜੇ ਨੇ? ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ, ਤੇ ਇੱਕ ਹਉਮੈ। ਇਹਨਾਂ ਨੂੰ ਯਾਦ ਰੱਖੋ, ਇਹ ਚੇਤੇ ਵਿੱਚ ਰੱਖੋ ਤਾਂ ਕਿ ਸੁਚੇਤ ਰਹੀਏ। ਹੁਣ ਅਗਲਾ ਜੋ ਬੰਦ ਹੈ ਛੰਦ ਦਾ, ਉਹਦੇ ਵਿੱਚ ਗੁਰੂ ਜੀ ਇਸ ਮਨ ਨੂੰ ਜੋੜਨਗੇ ਭੌਰੇ ਨਾਲ। ਭੌਰੇ ਨੂੰ ਆਦਤ ਹੁੰਦੀ ਹੈ ਕਿ ਉਹ ਹਰ ਇੱਕ ਫੁੱਲ ਦੇ ਉੱਤੇ ਰਸ ਲੈਂਦਾ ਫਿਰਦਾ ਰਹਿੰਦਾ, ਤੇ ਇੱਕ ਸਮਾਂ ਆਉਂਦਾ ਰਸ ਵਿੱਚ, ਸੁਗੰਧੀ ਵਿੱਚ ਐਸਾ ਮਸਤ ਹੁੰਦਾ ਹੈ ਕਿ ਕਮਲ ਦੇ ਫੁੱਲ ਤੇ ਬਹਿ ਜਾਂਦਾ ਹੈ ਤੇ ਐਨੇ ਨੂੰ ਦਿਨ ਛਿਪ ਜਾਂਦਾ। ਦਿਨ ਛਿਪੇ ਕਮਲ ਦੇ ਫੁੱਲ ਦੀਆਂ ਪੱਤੀਆਂ ਇਕੱਠੀਆਂ ਹੋ ਜਾਂਦੀਆਂ ਤੇ ਉਹ ਮਸਤੀ ਇੰਨੀ ਚੜ੍ਹੀ ਹੁੰਦੀ ਹੈ ਉਹਨੂੰ ਪਤਾ ਹੀ ਨਹੀਂ ਲੱਗਦਾ ਤੇ ਉਹ ਵਿੱਚ ਹੀ ਵਲੇਟਿਆ ਜਾਂਦਾ, ਸਵੇਰ ਨੂੰ ਮਰਿਆ ਪਿਆ ਹੁੰਦਾ ਹੈ। ਹੁਣ ਗੁਰੂ ਜੀ ਕਹਿੰਦੇ ਮਨਾ ਤੂੰ ਵੀ ਸੰਸਾਰ ਦੇ ਰਸਾਂ ਨੂੰ ਕਦੇ ਕਿਤੋਂ ਰਸ ਮਾਣਦਾ, ਕਦੇ ਕਿਤੋਂ ਰਸ ਮਾਣਦਾ, ਕਦੇ ਕੰਨ ਰਾਹੀਂ ਰਸ ਲੈ ਰਿਹਾ, ਕਦੇ ਅੱਖਾਂ ਰਾਹੀਂ ਰਸ ਲੈ ਰਿਹਾ, ਕਦੇ ਚਮੜੀ ਰਾਹੀਂ ਰਸ ਲੈ ਰਿਹਾ, ਕਦੇ ਜੀਵਾ ਰਾਹੀਂ ਰਸ ਲੈ ਰਿਹਾ, ਅਨੇਕਾਂ ਰਸਾਂ ਦੇ ਵਿੱਚ ਤੂੰ ਉਲਝਿਆ ਪਿਆ ਤੇ ਫਿਰ ਤੇਰੇ ਬਚਣ ਦੇ ਅਸਾਰ ਘੱਟ ਹੀ ਨੇ।
ਭਵਰਾ ਫੂਲ ਪਵੰਤਿਆ ਦੁਖ ਅਤ ਭਾਰੀ RAM।
ਐ ਭੌਰੇ ਵਾਂਗ ਮਨਾ ਬਾਹਰ ਦੌੜਦਾ ਫਿਰਦਾ ਦੁਨਿਆਵੀ ਰਸਾਂ ਵਾਸਤੇ, ਆਖਰ ਨੂੰ ਫਿਰ ਇਹਦੇ ਵਿੱਚੋਂ ਦੁੱਖ ਹੀ ਨਿਕਲਦੇ ਆ।
ਮੈਂ ਗੁਰ ਪੁੱਛਿਆ ਆਪਣਾ ਸਾਚਾ ਵਿਚਾਰੀ ਰਾਮ। ਮੈਂ ਆਪਣੇ ਗੁਰੂ ਜੀ ਕੋਲੋਂ ਪੁੱਛਿਆ, ਕਿਉਂਕਿ ਮੇਰੇ ਗੁਰੂ ਜੀ ਸੱਚੇ ਮਾਲਕ ਨਾਲ ਜੁੜੇ ਹੋਏ ਨੇ, ਉਹਦੇ ਵਿਚਾਰ ਵਿੱਚ ਜੁੜੇ ਹੋਏ ਨੇ, ਸੱਚੇ ਮਾਲਕ ਦਾ ਵਿਚਾਰ ਕਰਦੇ ਆ ਮੇਰੇ ਗੁਰੂ ਜੀ। ਉਹਨਾਂ ਕੋਲ ਸੁਗੰਧੀ ਹੈ ਤੇ ਮੈਂ ਵੀ ਉਹਨਾਂ ਕੋਲੋਂ ਇਹ ਪੁੱਛਿਆ, ਇਹ ਗਿਆਨ ਲਿਆ। ਵਿਚਾਰ ਸਤਿਗੁਰ ਮੁਝੈ ਪੁੱਛਿਆ ਭੰਵਰ ਬੇਲੀ ਰਾਤੋ। ਇਹ ਮਨ ਭੌਰਾ ਹੈ ਨਾ ਜਿਹੜਾ, ਇਹ ਬੇਲਾਂ ਦੇ ਉੱਤੇ ਰਮਿਆ ਪਿਆ, ਸੁਗੰਧੀਆਂ ਦੇ ਵਿੱਚ ਥਾਂ ਥਾਂ ਫਿਰਦਾ ਭੱਜਿਆ। ਤੇ ਇਹ ਗੱਲ ਮੈਨੂੰ ਮੇਰੇ ਗੁਰੂ ਜੀ ਨੇ ਦੱਸੀ ਹੈ ਕਿ ਤੂੰ ਮਨਾ ਗਲਤ ਥਾਂ ਤੇ ਮਸਤ ਹੋ ਰਿਹਾ।
ਸੂਰਜ ਚੜ੍ਹਿਆ ਪਿੰਡ ਪੜਿਆ ਤੇਲ ਤਾਵਣ ਤਾਤਿਓ।
ਸੂਰਜ ਚੜ੍ਹਿਆ, ਬੜੀ ਪਿਆਰਾ ਇੱਕ ਇਹਦੇ ਵਿੱਚ ਗੁਰੂ ਜੀ ਸਾਨੂੰ ਉਪਮਾ ਕਰਕੇ ਦੱਸਦੇ ਹੈ ਕਿ ਬੰਦਾ ਦਿਨ, ਇਹ ਰਾਤ ਹੈ ਨਾ ਜਿਹੜੀ, ਇਹ ਜ਼ਿੰਦਗੀ ਨੂੰ ਰਾਤ ਕਿਹਾ ਹੈ। ਸਾਰੀ ਜ਼ਿੰਦਗੀ ਇੱਕ ਰਾਤ ਹੈ, ਇੱਕ ਰਾਤ ਵਿੱਚ ਮੁੱਕ ਜਾਂਦੀ ਹੈ। ਇਸ ਤਰ੍ਹਾਂ ਹੀ ਜਿਵੇਂ ਸੂਰਜ ਚੜ੍ਹਦੇ ਹੀ ਰਾਤ ਮੁੱਕ ਜਾਂਦੀ ਹੈ, ਜਦੋਂ ਉਹ ਮੌਤ ਹੈ ਜਿਹੜੀ ਉਹ ਸਿਰਹਾਣੇ ਆ ਖੜ੍ਹਦੀ ਹੈ, ਤੇ ਉਦੋਂ ਇਹ ਰਾਤ, ਗੁਰੂ ਜੀ ਕਹਿੰਦੇ ਇਹ ਰਾਤ ਮੁੱਕ ਜਾਂਦੀ ਹੈ, ਜੀਵਨ ਮੁੱਕ ਜਾਂਦਾ ਹੈ, ਪਿੰਡ ਪੜਿਆ, ਇਹ ਸਰੀਰ ਫਿਰ ਬੇਕਾਰ ਹੋ ਜਾਂਦਾ, ਕੰਮ ਨਹੀਂ ਆਉਣ ਦਾ ਕਿਸੇ ਵੀ। ਤੇਲ ਤਾਵਣ ਤਾਤਿਓ, ਤੇ ਫਿਰ ਪਛਤਾਵੇ ਆਉਂਦੇ ਹੈ, ਫਿਰ ਦੁੱਖ ਆਉਂਦੇ ਹੈ, ਫਿਰ ਤਾਇਆ ਜਾਂਦਾ ਹੈ, ਜਾਣੀ ਇਹਦੇ ਉੱਤੇ ਫਿਰ ਸਖਤੀ ਆਉਂਦੀ ਹੈ।
ਜਮ ਮਗ ਬਾਧਾ ਖਾਹੇ ਚੋਟਾਂ, ਸ਼ਬਦ ਬਿਨ ਬੇਤਾਲਿਆ।
ਗੁਰੂ ਜੀ ਕਹਿੰਦੇ ਇਸ ਤਰ੍ਹਾਂ ਹੋਇਆ ਕਿਉਂ? ਕਿਉਂਕਿ ਗੁਰੂ ਦੇ ਸ਼ਬਦ ਤੋਂ ਬਿਨਾਂ ਭੂਤਨਾ ਬਣਿਆ ਫਿਰਦਾ ਰਿਹਾ। ਬੇਤਾਲਿਆ ਕਹਿੰਦੇ ਆ ਭੂਤਨੇ ਨੂੰ। ਤੂੰ ਬਿਨਾਂ ਸ਼ਬਦ ਤੋਂ ਚੋਟਾਂ ਖਾਂਦਾ ਰਿਹਾ, ਜਮ ਮਾਰਗ ਦੀਆਂ ਚੋਟਾਂ ਤੂੰ ਖਾਂਦਾ ਰਿਹਾ, ਤੇ ਤੂੰ ਕੀ ਕੀਤਾ? ਜਮ ਮਾਰਗ ਦੀਆਂ ਚੋਟਾਂ ਖਾਂਦਾ ਖਾਂਦਾ ਭੂਤਨਾ ਬਣਿਆ ਰਿਹਾ। ਕਿਉਂ? ਕਿਉਂਕਿ ਗੁਰੂ ਦਾ ਸ਼ਬਦ ਨਹੀਂ ਸੁਣਿਆ, ਨਾ ਪੜ੍ਹਿਆ, ਨਾ ਸਮਝਿਆ, ਗੁਰੂ ਦੇ ਸ਼ਬਦ ਨਾਲ ਨਹੀਂ ਜੁੜਿਆ, ਬਿਨਾਂ ਬੁੱਝੇ ਤੇਰੇ ਨਾਲ ਇਹ ਗੱਲ ਹੋ ਗਈ।
ਸੱਚ ਕਹੈ ਨਾਨਕ ਚੇਤ ਰੇ ਮਨ, ਮਰੈ ਭਵਰਾ ਕਾਲਿਆ।
ਐ ਗੁਰੂ ਜੀ ਕਹਿੰਦੇ ਆ, ਸੱਚ ਕਹਿੰਦੇ ਆ ਨਾਨਕ ਜੀ। ਕੀ ਕਹਿੰਦੇ ਆ? ਨਾਨਕ ਤੈਨੂੰ ਇੱਕ ਸੱਚ ਕਹਿੰਦੇ ਆ, ਚੇਤ ਰੇ ਮਨ, ਉਸ ਮਾਲਕ ਨੂੰ ਚੇਤ ਕਰ, ਯਾਦ ਕਰ, ਸਿਮਰ,
ਮਰੈ ਭਵਰਾ ਕਾਲਿਆ,
ਨਹੀਂ ਤੇ ਫਿਰ ਤੂੰ ਆਤਮਿਕ ਮੌਤ ਤੇ ਮਾਰਿਆ ਜਾਏਗਾ।
ਨਹੀਂ ਤੇ ਫਿਰ ਤੂੰ ਆਤਮਿਕ ਮੌਤੇ ਮਾਰਿਆ ਜਾਏਗਾ, ਇਹ ਤੇਰੇ ਨਾਲ ਹੋਏਗੀ ਠੱਗੀ, ਕਿਉਂਕਿ ਤੂੰ ਦੁਨੀਆ ਦੇ ਰਸਾਂ ਵਿੱਚ ਲੱਗਿਆ।
ਵਾਹਿਗੁਰੂ।
ਅਗਲੇ ਬੰਦ ਵਿੱਚ ਗੁਰੂ ਜੀ ਕਹਿੰਦੇ ਹੈ ਕਿ ਤੂੰ ਪਰਦੇਸੀ ਹੋਇਆ ਫਿਰਦਾ ਹੈ, ਯਾਨੀ ਆਪਣੇ ਆਪ ਵਿੱਚ ਨਹੀਂ ਟਿਕ ਰਿਹਾ, ਬਾਹਰ ਭਟਕਦਾ ਫਿਰਦਾ ਹੈ ਤੇ ਇਸ ਜੰਜਾਲ ਵਿੱਚ ਫਸਿਆ ਹੋਇਆ।
ਮੇਰੇ ਜੀਅੜਿਆ ਪਰਦੇਸੀਆ, ਕਿਤ ਪਵੈ ਜੰਜਾਲੇ ਰਾਮ। ਐ ਮੇਰੇ
ਪਰਦੇਸੀ ਜੀਵ ਮਨਾ, ਤੂੰ ਕਿਉਂ ਮਾਇਆ ਦੇ ਜੰਜਾਲ ਵਿੱਚ ਫਸ ਰਿਹਾ ਹੈ?
ਸਾਚਾ ਸਾਹਿਬ ਮਨ ਵਸੈ, ਕੀ ਫਾਸੇ ਜਮ ਜਾਲੇ ਰਾਮ।
ਜੇ ਤੂੰ ਉਸ ਸਦਾ ਥਿਰ ਰਹਿਣ ਵਾਲੇ ਮਾਲਕ ਨਾਲ ਜੁੜ ਜਾਏ ਤੇ ਫਿਰ ਇਹ ਮਾਇਆ ਦੇ ਮੋਹ ਦੇ ਜਿਹੜੇ ਖਿਲਾਰੇ ਹੈ ਨਾ, ਇਹ ਤੈਨੂੰ ਤੰਗ ਨਹੀਂ ਕਰਨਗੇ, ਇਹਨਾਂ ਤੋਂ ਖਹਿੜਾ ਛੁੱਟ ਜਾਏਗਾ। ਹੁਣ ਇਸ ਬੰਦ ਵਿੱਚ ਜਿਹੜਾ ਗੁਰੂ ਜੀ ਉਦਾਹਰਨ ਵਰਤਦੇ ਆ, ਪਹਿਲੇ ਬੰਦ ਵਿੱਚ ਉਦਾਹਰਨ ਵਰਤਿਆ ਹਿਰਨ ਦਾ, ਦੂਜੇ ਬੰਦ ਵਿੱਚ ਉਦਾਹਰਨ ਵਰਤਿਆ ਭੌਰੇ ਦਾ, ਇਸ ਬੰਦ ਵਿੱਚ ਗੁਰੂ ਜੀ ਵਰਤ ਰਹੇ ਹੈ ਮਛਲੀ ਦਾ। ਹੁਣ ਮਛਲੀ ਨੂੰ ਵੀ ਇੱਕ ਰੋਗ ਹੈ, ਉਹ ਕਿਹੜਾ ਹੈ? ਜੀਵਾ ਦਾ। ਉਹ ਜੀਵਾ ਦਾ ਰੋਗ ਹੈ ਕਿ ਉਹਨੂੰ ਖਾਣ ਦਾ ਲਾਲਚ ਹੈ, ਤੇ ਖਾਣ ਦੇ ਲਾਲਚ ਵਿੱਚ ਸ਼ਿਕਾਰੀ ਕੀ ਕਰਦਾ ਹੈ? ਕੁੰਡੀ ਦੇ ਉੱਤੇ ਆਟਾ ਜਾਂ ਮਾਸ ਲਾ ਕੇ ਉਹਨੂੰ ਪਾਣੀ ਵਿੱਚ ਸੁੱਟ ਦਿੰਦਾ ਹੈ। ਹੁਣ ਮੱਛੀ ਦੇਖਦੀ ਹੈ ਵੀ ਖਾਣ ਨੂੰ ਆਈਟਮ ਆ ਗਿਆ, ਮੱਛੀ ਜਾ ਕੇ ਮੂੰਹ ਮਾਰਦੀ ਹੈ ਤੇ ਉਹਦੇ ਗਲ ਵਿੱਚ ਕੁੰਡੀ ਫਸ ਜਾਂਦੀ ਹੈ, ਸ਼ਿਕਾਰੀ ਮਾਰ ਲੈਂਦਾ। ਸ਼ਿਕਾਰੀ ਮੱਛੀ ਦਾ ਸ਼ਿਕਾਰ ਕਰਨ ਵਾਸਤੇ ਪਾਣੀ ਵਿੱਚ ਨਹੀਂ ਵੜਦਾ। ਠੱਗ ਨਾਲ ਸਾਡੇ ਨਾਲ ਠੱਗੀ ਕਰਨ ਵਾਸਤੇ ਚਿੱਕੜ ਵਿੱਚ ਨਹੀਂ ਵੜਦਾ, ਬਾਹਰੋਂ ਹੀ ਮਾਰ ਜਾਂਦਾ ਠੱਗੀ। ਹਰ ਇੱਕ ਥਾਂ ਇਹੀ ਚੱਲ ਰਿਹਾ। ਮਛਲੀ ਨੂੰ ਫੜਨ ਵਾਲਾ ਮਾਛੀ ਪਾਣੀ ਵਿੱਚ ਨਹੀਂ ਜਾਂਦਾ, ਬਾਹਰੋਂ ਹੀ ਫੜ ਲੈਂਦਾ।
ਮਛਲੀ ਬਿਛੁੰਨੀ ਨੈਣ ਰੋਨੀ, ਜਾਲ ਬਿਦਕ ਬਦਿਕ ਪਾਇਆ।
ਬਦਿਕ ਕਹਿੰਦੇ ਆ ਸ਼ਿਕਾਰੀ ਨੂੰ। ਸ਼ਿਕਾਰੀ ਨੇ ਜਦੋਂ ਇਹ ਕੁੰਡੀ ਦਾ ਪਾਈ ਤੇ ਜਾਲ ਪਾਇਆ ਤੇ ਮੱਛੀ ਫਿਰ ਇਹਦੇ ਵਿੱਚ ਲਾਲਚ ਵਿੱਚ ਫਸ ਗਈ ਤੇ ਹੁਣ ਰੋਂਦੀ ਹੈ। ਇਸ ਤਰ੍ਹਾਂ ਹੀ ਮਨ ਇਸ ਸੰਸਾਰ ਦੇ ਜਾਲ ਵਿੱਚ ਫਸ ਗਿਆ ਤੇ ਹੁਣ ਰੋਂਦਾ ਹੈ।
ਸੰਸਾਰ ਮਾਇਆ ਮੋਹ ਮੀਠਾ, ਅੰਤ ਭਰਮ ਚੁਕਾਇਆ।
ਗੁਰੂ ਜੀ ਕਹਿੰਦੇ ਇਸ ਸੰਸਾਰ ਦਾ ਜਿਹੜਾ ਮੋਹ ਹੈ, ਇਹ ਮਿੱਠਾ ਹੈ, ਮਿੱਠਾ ਲੱਗਦਾ ਹੈ। ਇਸੇ ਭੁਲੇਖੇ ਵਿੱਚ ਬੰਦਾ ਹਰ ਸਮੇਂ ਇਹਦੇ ਨਾਲ ਜੁੜਿਆ ਰਹਿੰਦਾ ਹੈ ਤੇ ਅੰਤ ਵੇਲੇ ਕੀ ਹੈ?
ਅੰਤ ਭਰਮ ਚੁਕਾਇਆ।
ਅੰਤ ਵੇਲੇ ਬੰਦੇ ਦਾ ਭਰਮ ਨਿਕਲਦਾ ਹੈ ਕਿ ਇਹ ਤੇ ਛੱਡ ਕੇ ਜਾਣਾ, ਪਰ ਉਦੋਂ ਕੁਝ ਬਣਦਾ ਨਹੀਂ। ਉਦੋਂ ਸਿਰਫ ਪਛਤਾਵਾ ਰਹਿ ਗਿਆ, ਕੇਵਲ ਤੇ ਕੇਵਲ ਪਛਤਾਵਾ ਰਹਿ ਗਿਆ।
ਭਗਤ ਕਰ ਚਿਤ ਲਾਏ ਹਰ ਸਿਉ, ਛੋੜ ਮਨੁ ਅੰਦੇਸਿਆ।
ਗੁਰੂ ਜੀ ਕਹਿੰਦੇ, ਮਨ ਦੇ ਫਿਕਰ ਅੰਦੇਸ਼ੇ ਛੱਡ ਦੇ ਤੇ ਉਸ ਮਾਲਕ ਨਾਲ ਆਪਣਾ ਚਿੱਤ ਜੋੜ, ਪਿਆਰ ਪਾ ਲੈ, ਇਹ ਪ੍ਰੇਮਾ ਭਗਤੀ ਤੂੰ ਕਰ। ਨਹੀਂ ਤੇ ਫਿਰ ਮੱਛੀ ਵਾਂਗ ਐ ਮਨਾ ਤੂੰ ਵੀ ਪਕੜਿਆ ਜਾਏਗਾ ਤੇ ਮਾਰਿਆ ਜਾਏਗਾ।
ਸੱਚ ਕਹੈ ਨਾਨਕ ਚੇਤ ਰੇ ਮਨ, ਜੀਅੜਿਆ ਪਰਦੇਸੀਆ।
ਨਾਨਕ ਜੀ ਕਹਿ ਰਿਹਾ, ਸੱਚ ਕਹਿ ਰਿਹਾ, ਸੱਚ ਗੱਲ ਹੈ ਇਹ ਮੇਰਿਆ ਮਨਾ, ਐ ਪਰਦੇਸੀ ਮਨਾ, ਟਿਕ ਜਾ, ਇੱਕ ਥਾਂ ਟਿਕ ਕੇ ਉਸ ਮਾਲਕ ਨੂੰ ਯਾਦ ਕਰ। ਹੁਣ ਦੇਖੋ ਅਸੀਂ ਅਗਲਾ ਜੋ ਬੰਦ ਹੈ ਉਹਦੇ ਵਿੱਚ ਵੀ ਇੱਕ ਪਿਆਰਾ ਉਦਾਹਰਨ ਹੈ। ਆਪਾਂ ਜਪਜੀ ਸਾਹਿਬ ਵਿੱਚ ਪੜ੍ਹਦੇ ਹਾਂ, ਨਦੀਆਂ ਅਤੇ ਵਾਹ ਪਵੈ ਸਮੁੰਦ ਨ ਜਾਣੀਏ। ਦੇਖੋ, ਗੰਗਾ ਦਾ ਪਾਣੀ, ਸਤਲੁਜ ਦਾ ਪਾਣੀ, ਰਾਵੀ ਦਾ ਪਾਣੀ, ਜਿਹਲਮ ਦਾ ਪਾਣੀ, ਸਾਰੀਆਂ ਨਦੀਆਂ ਦਾ ਪਾਣੀ ਜਾ ਕੇ ਸਮੁੰਦਰ ਵਿੱਚ ਮਿਲ ਜਾਂਦਾ ਹੈ ਤੇ ਸਮੁੰਦਰ ਦਾ ਰੂਪ ਹੋ ਜਾਂਦਾ ਹੈ। ਕਿਸੇ ਨੇ ਕਿਹਾ ਕਦੇ ਵੀ ਬੰਗਾਲ ਦੀ ਖਾੜੀ ਵਿੱਚ ਗੰਗਾ ਦਾ ਤੇ ਬਰਮਪੁੱਤਰ ਦਾ ਪਾਣੀ ਹੈ? ਨਹੀਂ ਕਿਹਾ ਨਾ। ਉਹ ਤੇ ਬੰਗਾਲ ਦੀ ਖਾੜੀ ਹੈ, ਸਮੁੰਦਰ ਹੈ, ਸਮੁੰਦਰ ਦਾ ਪਾਣੀ ਆਪਣੇ ਅਸਲੇ ਨਾਲ ਇੱਕ ਮਿੱਕ ਹੋ ਗਿਆ ਪਾਣੀ ਜਾ ਕੇ। ਪਰ ਇੱਥੇ ਗੁਰੂ ਜੀ ਇਸ ਨੂੰ ਦੂਸਰੀ ਤਰ੍ਹਾਂ ਲੈਂਦੇ ਹੈ ਕਿ ਜਿਹੜੀਆਂ ਨਦੀਆਂ ਵਿੱਚੋਂ ਸ਼ਾਖਾਵਾਂ ਪਾੜ ਜਾਂਦੀਆਂ ਨੇ, ਉਹ ਫਿਰ ਮੁੜ ਕੇ ਮਿਲਦੀਆਂ ਨਹੀਂ, ਉਹ ਆਪਣਾ ਵਜੂਦ ਲਹਿਦਾ ਹੋ ਕੇ ਖਤਮ ਕਰ ਲੈਂਦੀਆਂ ਨੇ, ਉਸ ਨਦੀ ਵਿੱਚ ਨਹੀਂ ਫਿਰ ਮਿਲਦੀਆਂ। ਇਸ ਤਰ੍ਹਾਂ ਹੀ ਇਹ ਮਨ ਪਰਮਾਤਮਾ ਨਾਲੋਂ ਵਿਛੜਿਆ ਹੋਇਆ ਆਪਣੇ ਆਪ ਵਿੱਚ ਹੀ ਸੁੱਕ ਕੇ ਮਰ ਜਾਂਦਾ ਹੈ।
ਨਦੀਆਂ ਤੇ ਵਾਹ ਵਿਛੁੰਨਿਆ, ਮੇਲਾ ਸੰਜੋਗੀ ਰਾਮ।
ਗੁਰੂ ਜੀ ਕਹਿੰਦੇ, ਨਦੀਆਂ ਤੋਂ ਵਿਛੜੇ ਹੋਏ ਵਹਿਣ ਕਦੇ ਦੁਬਾਰੇ ਉਹਦੇ ਵਿੱਚ ਮਿਲਦੇ ਨਹੀਂ। ਮਾਇਆ ਦੇ ਮੋਹ ਵਿੱਚ ਫਸ ਕੇ ਮਨਾ ਤੂੰ ਵੀ ਮਾਲਕ ਨਾਲੋਂ ਵਿਛੜ ਗਿਆ ਤੇ ਹੁਣ ਭਾਗਾਂ ਨਾਲ ਹੀ ਮੇਲ ਹੋ ਸਕਦਾ ਹੈ।
ਜੁਗ ਜੁਗ ਮੀਠਾ ਵਿਸ ਪਰੇ, ਕੋ ਜਾਣੈ ਜੋਗੀ ਰਾਮ।
ਗੁਰੂ ਜੀ ਕਹਿੰਦੇ, ਜਿਹੜਾ ਕੋਈ ਵਿਰਲਾ ਮਨੁੱਖ ਪ੍ਰਭੂ ਦੇ ਚਰਨਾਂ ਵਿੱਚ ਜੁੜਦਾ ਨਾ, ਉਹ ਸਮਝ ਲੈਂਦਾ ਹੈ ਕਿ ਮਾਇਆ ਦਾ ਮੋਹ ਹੈ ਤਾਂ ਮਿੱਠਾ, ਪਰ ਇਹ ਜ਼ਹਿਰ ਭਰਿਆ ਤੇ ਆਤਮਿਕ ਮੌਤ ਤੇ ਮਾਰਦਾ ਹੈ। ਉਹ ਸਮਝ ਲੈਂਦਾ ਹੈ।
ਕੋਈ ਸਹਿਜ ਜਾਣੇ ਹਰ ਪਛਾਣੇ, ਸਤਿਗੁਰੂ ਜਿਨ ਚੇਤਿਆ।
ਪਰ ਇਹ ਗੱਲ ਸਮਝ ਕਿੱਥੋਂ ਆਏਗੀ?
ਸਤਿਗੁਰੂ ਜਿਨ ਚੇਤਿਆ।
ਜਿਨ੍ਹਾਂ ਨੇ ਪੂਰੇ ਗੁਰੂ ਜੀ ਨਾਲ ਆਪਣਾ ਮਨ ਜੋੜ ਦਿੱਤਾ। ਆਪਾਂ ਸਿੱਖ ਲੋਕ ਕਹਿ ਸਕਦੇ ਹਾਂ, ਜਿਨ੍ਹਾਂ ਨੇ ਬਾਣੀ ਨਾਲ ਆਪਣਾ ਮਨ ਜੋੜ ਦਿੱਤਾ, ਉਹ ਆਤਮਿਕ ਅਡੋਲਤਾ ਵਿੱਚ ਟਿਕ ਗਏ। ਸਹਿਜ ਜਾਣੇ, ਪਰ ਗੁਰੂ ਜੀ ਕਹਿੰਦੇ ਕੋਈ ਬਿਰਲਾ ਹੈ, ਹਰ ਪਛਾਣੇ। ਜਦੋਂ ਮਾਇਆ ਦੇ ਮੋਹ ਦੇ ਜੰਜਾਲ ਵਿੱਚੋਂ ਨਿਕਲ ਕੇ ਮਾਲਕ ਨਾਲ ਜੁੜ ਗਿਆ ਤੇ ਸਹਿਜ ਵਿੱਚ ਟਿਕ ਜਾਏਗਾ, ਮਾਲਕ ਮਿਲ ਗਿਆ, ਉਹ ਹਰੀ ਨੂੰ ਪਛਾਣ ਲਏਗਾ। ਗੁਰੂ ਜੀ ਪਛਾਣਨ ਦੀ ਗੱਲ ਕਰਦੇ ਆ, ਹਰ ਪਛਾਣੈ, ਉਹ ਹਰੀ ਨੂੰ ਪਛਾਣ ਲੈਂਦਾ।
ਬਿਨ ਨਾਮ ਹਰ ਕੇ ਭਰਮ ਭੂਲੇ, ਪਚੈ ਮੁਗਧ ਅਚੇਤਿਆ।
ਗੁਰੂ ਜੀ ਕਹਿੰਦੇ ਬਿਨ ਨਾਮ ਹਰ ਕੈ, ਜਿਹਦੇ ਅੰਦਰ ਪਰਮਾਤਮਾ ਦੀ ਯਾਦ ਨਹੀਂ, ਉਹ ਫਿਰ ਭਰਮ ਭੂਲੇ, ਭੁਲੇਖੇ ਵਿੱਚ ਪੈ ਕੇ ਭਟਕ ਰਹੇ ਹੈ।
ਪਚਹਿ ਮੁਗਧ ਅਚੇਤਿਆ,
ਉਹ ਮੂਰਖਤਾ ਵਿੱਚ ਹੀ ਅਚੇਤ ਰਹਿੰਦੇ ਆ ਤੇ ਫਿਰ ਇਸ ਤਰ੍ਹਾਂ ਹੀ ਖੁਆਰ ਹੋ ਕੇ ਚਲੇ ਜਾਂਦੇ ਆ ਇੱਥੋਂ।
ਹਰ ਨਾਮ ਭਗਤ ਨੈ ਹਿਰਦੈ ਸਾਚਾ, ਸੇ ਅੰਤ ਤਾਹੀ ਰੁੰਨਿਆ। ਹਰ ਨਾਮ ਭਗਤ ਨੈ ਹਿਰਦੈ ਸਾਚਾ।
ਇੱਥੇ ਜਿਹੜਾ ਨੰਨਾ ਸ਼ਬਦ ਨੈ, ਇਹ ਦੀਪਕ ਹੈ। ਹਰ ਨਾਮ ਭਗਤ, ਪਰਮਾਤਮਾ ਦੀ ਭਗਤੀ ਵੀ ਅੰਦਰ ਨਹੀਂ ਹੈ ਤੇ ਨਾ ਹੀ ਹਿਰਦੇ ਵਿੱਚ ਸੱਚੇ ਦੀ ਯਾਦ ਹੈ। ਇਹ ਨੰਨਾ ਦੋਨਾਂ ਪਾਸੇ ਲੱਗੇਗਾ।
ਸੇ ਅੰਤ ਤਾਹੀ ਰੁੰਨਿਆ,
ਉਹ ਫਿਰ ਅੰਤ ਵੇਲੇ ਤਾਂ ਹੀ ਰੋਂਦੇ ਆ, ਕਿਉਂਕਿ ਫਿਰ ਪਛਤਾਵਾ ਰਹਿ ਗਿਆ, ਹੁਣ ਬਾਕੀ ਤੇ ਕੁਝ ਰਿਹਾ ਨਹੀਂ, ਕਿਉਂਕਿ ਇਹ ਮਾਇਆ ਇਕੱਠੀ ਕਰੀ, ਇਹ ਮਾਇਆ ਸਾਰੀ ਛੱਡ ਕੇ ਜਾਣੀ ਪੈਂਦੀ ਹੈ। ਕਈ ਵਾਰ ਤੇ ਸਾਨੂੰ ਇਹ ਜਿਉਂਦਿਆਂ ਨੂੰ ਛੱਡ ਜਾਂਦੀ ਹੈ, ਸਾਨੂੰ ਛੱਡ ਜਾਂਦੀ ਹੈ ਨਾ ਜਿਉਂਦਿਆਂ ਨੂੰ ਕਈ ਵਾਰ, ਤੇ ਉਦੋਂ ਵੀ ਰੋਣਾ ਪੈਂਦਾ ਬੰਦੇ ਨੂੰ, ਤੇ ਨਹੀਂ ਫਿਰ ਅੰਤ ਵੇਲੇ ਤੇ ਇਹਨੂੰ ਛੱਡ ਕੇ ਜਾਣਾ ਪੈਂਦਾ। ਫਿਰ ਇਕੱਠੀ ਕਰੀ ਤੁਹਾਡੇ ਜੋੜੀਆਂ ਹੋਈਆਂ ਧੜਾਂ ਦੀਆਂ ਧੜਾਂ ਸਾਰੀਆਂ ਇੱਥੇ ਰਹਿ ਜਾਂਦੀਆਂ। ਤੇ ਫਿਰ ਕਬੀਰ ਸਾਹਿਬ ਜੀ ਕਹਿੰਦੇ ਆ ਗਏ ਹੰਸ ਅਕੇਲਾ, ਉਹ ਹੰਸ ਤੇ ਫਿਰ ਇਕੱਲਾ ਹੀ ਜਾਂਦਾ ਹੈ, ਤੇ ਸਾਰਾ ਜਿਹੜਾ ਲੇਖਾ ਜੋਖਾ ਹਿਸਾਬ ਕਿਤਾਬ ਇਕੱਲੇ ਤੇ ਰਹਿੰਦਾ ਹੈ। ਤੇ ਮਾਇਆ ਜਿਨ੍ਹਾਂ ਦੀ ਖਾਤਰ ਜੋੜੀ ਉਹ ਮਾਲਕ ਬਣ ਜਾਂਦੇ ਆ।
ਸੱਚ ਕਹੈ ਨਾਨਕ ਸ਼ਬਦ ਸਾਚੈ, ਮੇਲ ਚਿਰੀ ਵਿਛੁੰਨਿਆ।
ਇਸ ਕਰਕੇ ਨਾਨਕ ਜੀ ਕਹਿੰਦੇ ਮੈਂ ਆਖਦਾ ਤੈਨੂੰ ਸੱਚ ਆਖਦਾ, ਸਦਾ ਸਥਿਰ ਪ੍ਰਭੂ ਦੀ ਸਿਫਤ ਸਲਾਹ ਵਿੱਚ ਜੁੜ ਤੇ ਚਿਰਾਂ ਤੋਂ ਵਿਛੁੰਨੇ ਜੀਵਾਂ ਨੂੰ ਆਪਣੇ ਚਰਨਾਂ ਵਿੱਚ ਮਿਲਾ ਲੈਂਦਾ ਉਹ ਮਾਲਕ। ਜੇ ਉਸ ਮਾਲਕ ਦੀ ਸਿਫਤ ਸਲਾਹ ਵਿੱਚ ਜੁੜਿਆ ਜਾਵੇ, ਹੁਣ ਦੇਖੋ ਬੜੇ ਧਿਆਨ ਨਾਲ ਪੜ੍ਹਨਾ ਹੈ, ਜੇ ਉਸ ਮਾਲਕ ਦੀ ਸਿਫਤ ਸਲਾਹ ਵਿੱਚ ਜੁੜਿਆ ਜਾਵੇ ਉਹ ਆਪਣੇ ਚਰਨਾਂ ਨਾਲ ਮਿਲਾ ਲੈਂਦਾ ਹੈ। ਹੁਣ ਬੜੇ ਧਿਆਨ ਨਾਲ, ਕਿਉਂਕਿ ਮਾਲਕ ਜੀ ਕੋਈ ਸਾਡੇ ਤੋਂ ਆਪਣੀ ਕੋਈ ਚਾਪਲੂਸੀ ਤਾਂ ਨਹੀਂ ਕਰਾਉਣਾ ਚਾਹੁੰਦੇ, ਨਹੀਂ, ਉਹਨੂੰ ਤੇ ਚਾਪਲੂਸੀ ਕਰਾਉਣ ਦੀ ਤੇ ਭੋਰਾ ਜਿਹਾ ਨਹੀਂ ਤਮਾ ਨਹੀਂ, ਤਿਲ ਨਾ ਤਮਾਏ, ਤਿਲ ਜਿੰਨੀ ਵੀ ਤਮਾ ਨਹੀਂ।
ਫਿਰ ਇੱਥੇ ਇਹ ਸਿਫਤ ਸਲਾਹ ਕਰਨ ਦਾ ਮਤਲਬ ਕੀ ਹੈ? ਹੁਕਮ ਰਜਾਈ ਚੱਲਣਾ। ਉਸ ਮਾਲਕ ਦੇ ਜਿਹੜੇ ਕੌਸਮਿਕ ਨਿਯਮ ਨੇ, ਕੁਦਰਤੀ ਨਿਯਮ ਨੇ, ਜਿਨ੍ਹਾਂ ਵਿੱਚ ਅਸੀਂ ਬਣੇ ਆ, ਤੇ ਉਹਨਾਂ ਨਿਯਮਾਂ ਵਿੱਚ ਦੁਬਾਰੇ ਰਹਿਣਾ ਬੰਦੇ ਨੇ। ਸੋ ਉਹਨਾਂ ਨਿਯਮਾਂ ਵਿੱਚ ਰਹਿਣਾ ਕਰੀਏ, ਹੁਕਮ ਰਜਾਈ ਚੱਲਣਾ ਕਰੀਏ। ਹੁਕਮ ਰਜਾਈ ਚੱਲਾਂਗੇ, ਉਸ ਸਾਚੇ ਨਾਲ ਮੇਲ ਹੋ ਜਾਊਗਾ, ਚਿਰਾਂ ਤੋਂ ਵਿਛੜੇ ਹੋਏ ਉਸ ਨਾਲ ਮਿਲ ਜਾਵਾਂਗੇ। ਸੋ ਗੁਰੂ ਜੀ ਦੇ ਵਿੱਚ ਇਸ ਸ਼ਬਦ ਵਿੱਚ ਚਾਰ ਉਦਾਹਰਨ ਲੈ ਕੇ ਸਾਨੂੰ ਸਮਝਾਉਂਦੇ ਆ ਵੱਖੋ ਵੱਖਰੇ। ਐ ਮਨਾ, ਤੂੰ ਬਾਹਰ ਭਟਕ ਰਿਹਾ, ਦੁਨੀਆ ਦੇ ਰਸਾਂ ਵਿੱਚ ਲੱਗਿਆ ਹੋਇਆ ਹੈ ਤੇ ਇਹ ਰਸ ਤੇਰੇ ਆਤਮਿਕ ਜੀਵਨ ਨੂੰ ਮਾਰ ਰਿਹਾ ਹੈ, ਕਮਜ਼ੋਰ ਕਰ ਰਿਹਾ ਹੈ ਤੇ ਤੇਰਾ ਆਤਮਿਕ ਜੀਵਨ ਦਿਨੋਂ ਦਿਨ ਕਮਜ਼ੋਰ ਹੁੰਦਾ ਜਾ ਰਿਹਾ ਹੈ। ਤੂੰ ਆਪਣੇ ਆਪ ਨੂੰ ਸੰਭਾਲ, ਉਸ ਮਾਲਕ ਦੀ ਯਾਦ ਨਾਲ ਜੋੜ।